ਭਾਈ, ਮੇਰਾ ਨਾਮ ਰਾਮ ਰਤਨ ਸਿੰਘ ਹੈ ਜੀ।
ਕਿਹੜੀ ਜਗ੍ਹਾ ਖੜੇ ਹੋ, ਕੀ ਮਾਮਲਾ ਕੀ?
ਭਾਜੀ, ਆਪਾਂ ਲੀਕੋ ਚੌਂਕੀ ਦੇ ਬਾਹਰ ਖੜੇ ਆ। ਮਾਮਲਾ ਇਹ ਆ ਸਰ, ਮੈਂ 10 ਤਰੀਕ ਨੂੰ ਆਪਣੇ ਘਰੇ ਹਾਜ਼ਰ ਸੀਗਾ। ਮੇਰੇ ਉੱਤੇ ਕੁਝ ਬੰਦਿਆਂ ਵੱਲੋਂ ਆਪਣੇ ਮੈਂ ਘਰ ਦੇ ਗੇਟ ਦੇ ਵਿੱਚ ਜਿੱਦਾਂ ਹੀ ਬਾਹਰ ਆਇਆ, ਗਾਲਾਂ ਕੱਢਦੇ ਮੇਰੇ ਵੱਲ ਨੂੰ ਵੱਧ ਰਹੇ ਸਨ। ਜਿੱਦਾਂ ਹੀ ਮੈਂ ਦੇਖਿਆ, ਮੈਂ ਕਿਹਾ ਕੋਈ ਗੱਲਬਾਤ ਕਰਨ ਆ ਰਹੇ, ਪਰ ਉਹਨਾਂ ਨੇ ਮੇਰੇ ਤੇ ਹਮਲਾ ਕਰ ਦਿੱਤਾ। ਜਿੱਦਾਂ ਹੀ ਮੈਨੂੰ ਹਮਲਾ ਕੀਤਾ, ਮੈਨੂੰ ਫੜ ਕੇ ਘੜੀਸਣਾ ਸ਼ੁਰੂ ਕਰ ਦਿੱਤਾ, ਰੋਡ ਤੇ ਕੁੱਟਿਆ ਤੇ ਮੇਰੇ ਕੱਪੜੇ ਤੱਕ ਪਾੜ ਕੇ ਮੈਨੂੰ ਨੰਗਾ ਕਰ ਦਿੱਤਾ ਗਿਆ ਰੋਡ ਦੇ ਉੱਤੇ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ, ਇੱਥੇ 110 ਨੰਬਰ ਮੁਕੱਦਮਾ ਦਰਜ ਹੋਇਆ ਜੀ ਉਹਨਾਂ ਦੇ ਖਿਲਾਫ। ਉਹਨਾਂ ਦੇ ਖਿਲਾਫ ਦਰਜ ਹੋ ਗਿਆ ਮੁਕੱਦਮਾ। ਚਲੋ ਜੀ, ਉਹਨਾਂ ਨੂੰ 23 24 ਦਾ ਮੁਕੱਦਮਾ ਦਰਜ ਕਰਕੇ, ਇਹ 23 ਦਾ ਮੁਕੱਦਮਾ ਦਰਜ ਕਰਕੇ, ਬਾਕੀ ਗੈਂਗ ਬਾਹਰ ਕਰਕੇ ਇਕੱਠਾ ਕਰਕੇ ਉਹਨਾਂ ਨੇ ਇਹ ਪਰਚਾ ਦਰਜ ਕਰ ਦਿੱਤਾ। ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਜੀ 17 ਤਰੀਕ ਨੂੰ ਮੇਰੇ ਤੇ ਵੀ ਪਰਚਾ ਦਰਜ ਹੋ ਗਿਆ। ਕੁੱਟਮਾਰ ਮੇਰੇ ਨਾਲ ਹੋਈ ਆ, ਮੇਰੀ ਪਤਨੀ, ਮੇਰੀ ਮੰਮੀ ਤੇ ਮੇਰੇ ਨਾਲ ਹੋਰ ਤਕਰੀਬਨ 7 5 6 ਜਾਣੇ ਜਿਹੜੇ ਛਡਾਉਂਦੇ ਸੀ, ਉਹਨਾਂ ਤੇ ਵੀ ਪਰਚਾ ਦਰਜ ਕਰ ਦਿੱਤਾ ਚੌਂਕੀ ਵਾਲਿਆਂ ਵੱਲੋਂ। ਹੁਣ ਜੇ ਅਸੀਂ ਐਸਐਚਓ ਸਾਹਿਬ ਕੋਲ ਜਾਂਦੇ ਹਾਂ ਤਾਂ ਉਹ ਇਹ ਗੱਲ ਕਹਿੰਦੇ ਵੀ ਪਰਚਾ ਗਲਤੀ ਨਾਲ ਵੀ ਅਸੀਂ ਕੈਂਸਲ ਕਰ ਦੇਵਾਂਗੇ, ਪਰ ਕਦੋਂ ਕੈਂਸਲ ਹੋਊਗਾ? ਮੈਂ ਤਾਂ ਇਹ ਚਾਹੁੰਦਾ, ਮੈਂ ਇਨਸਾਫ ਦੀ ਮੰਗ ਕਰਦਾ। ਕੁੱਟਮਾਰ ਵੀ ਮੇਰੇ ਨਾਲ ਹੋਈ ਆ, ਉਸ ਤੋਂ ਬਾਅਦ ਮੇਰੇ ਤੇ ਹੀ ਪਰਚਾ ਦਰਜ ਕਰ ਦਿੱਤਾ, ਜਦ ਕਿ ਮੇਰੀ ਮੰਮੀ ਉੱਥੇ ਮੌਕੇ ਤੇ ਮੌਜੂਦ ਵੀ ਨਹੀਂ ਸੀਗੀ। ਸਾਡੇ ਮਗਰ ਹੁਣ ਦੇਖੋ ਸਰ, ਇੰਨੇ ਸਰਪੰਚ ਆਏ ਆ ਸਰ, ਖੜੇ ਆ ਸਾਡੇ। ਜੇਕਰ ਮੈਂ ਸਹੀ ਆ ਤਾਂ ਹੀ ਮੇਰੇ ਮਗਰ ਆਏ ਆ ਦੁਨੀਆ, ਠੀਕ ਹੈ ਜੀ। ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ, ਜਿਹੜਾ ਮੇਰੇ ਤੇ ਪਰਚਾ ਦਿੱਤਾ ਗਿਆ ਝੂਠਾ, ਉਹਨੂੰ ਕੈਂਸਲ ਕਰਿਆ ਜਾਵੇ। ਇਹੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਤੁਹਾਡੇ ਧਾਰਾ ਕਿਹੜੀ ਲਾਈ ਗਈ?
ਸਰ, ਮੇਰੇ ਉੱਤੇ ਹੈਗੀ ਹੈ ਜੀ ਇਹ ਸੇਮ ਕ੍ਰਾਸ ਦੀਆਂ ਧਾਰਾਵਾਂ। ਮੈਂ ਇਕੱਲਾ ਹੀ ਸੀਗਾ, ਲੜਨੇ ਵਾਲਾ ਵੀ ਇਕੱਲਾ ਹੀ ਸੀ, ਮੈਂ ਇਕੱਲਾ ਹੀ ਬਚਿਆ ਉਹਨਾਂ ਤੋਂ, ਤੇ ਉਹਨਾਂ ਨੇ ਸਾਰੀਆਂ ਸੇਮ ਧਾਰਾਵਾਂ ਮੇਰੇ ਤੇ ਲਾ ਦਿੱਤੀਆਂ।
ਕੈਂਸਲ ਕਰਨ ਦੀ ਮੰਗ ਕਰ ਰਹੇ ਹੋ?
ਹੁਣ ਅਸੀਂ ਪਰਚੇ ਤੇ ਕੈਂਸਲ ਕਰਨ ਦੀ ਮੰਗ ਕਰਦੇ ਹਾਂ।
ਜੀ, ਜਿੰਦਰ ਦਾ
ਸਰਪੰਚ ਆਏ ਨੇ ਤੇ
ਹਾਂਜੀ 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 ਹਾਂਜੀ।
ਤੁਹਾਡੇ ਨਾਲ ਖੜੇ ਸਰਪੰਚ ਸਾਰੇ?
ਹਾਂਜੀ ਹਾਂਜੀ, ਸਰਪੰਚ ਮੇਰੇ ਨਾਲ ਨੇ।
ਅੱਜ ਕਿੱਥੋਂ ਇਕੱਠੇ ਹੋ ਗਏ, ਕਿੰਨੇ ਸਰਪੰਚ ਇਕੱਠੇ ਹੋਏ ਤੇ ਕੀ ਮਾਮਲਾ ਕੀ ਪੂਰਾ ਹੈ?
ਆਪਣੇ ਜੀ ਭੱਟੀਆ ਦੇ 6 ਪੰਚਾਇਤਾਂ ਦੇ ਸਰਪੰਚ ਆ ਜੀ। ਹਜੂਰੀ ਬਾਗ ਕਲੋਨੀ ਹੋ ਗਈ, ਆਪਣੇ ਗਗਨਦੀਪ ਕਲੋਨੀ ਹੋ ਗਈ, ਭੱਟੀਆ ਪਿੰਡ ਹੋ ਗਿਆ ਜੀ, ਅਮਲਤਾਸ ਕਲੋਨੀ ਹੋ ਗਈ ਜੀ।
ਸਾਹਮਣੇ ਦੇਖੇ ਜੀ।
ਇਹ ਟੋਟਲੀ 6 ਸਰਪੰਚਾਂ ਨੇ ਆਪਣੀਆਂ ਮੋਹਰਾਂ ਲਾ ਕੇ ਨਾਲ ਸਾਰਿਆਂ ਨੇ ਜਾ ਕੇ ਸੀਪੀ ਸਾਹਿਬ ਦੀ ਦਰਖਾਸਤ ਦਿੱਤੀ ਸੀਗੀ। ਦਰਖਾਸਤ ਮਾਰਕ ਹੋਈ, ਉਸ ਤੋਂ ਬਾਅਦ ਕਹਿੰਦੇ ਉਹਨੂੰ ਬਦਲੀ ਕਰ ਦਿੱਤੀ ਜਾਊਗੀ, ਲੇਕਿਨ 2 ਤਰੀਕ ਤੋਂ ਬਾਅਦ ਵੀ ਉਹਦੀ ਬਦਲੀ ਨਹੀਂ ਕੀਤੀ ਗਈ। ਜੇ ਚੌਂਕੀ ਹੁਣ ਵੀ ਕੋਈ ਸਰਪੰਚ ਆਪਣਾ ਕੰਮ ਕਰਾਉਣ ਜਾਂਦਾ ਤੇ ਉਹ ਕਹਿੰਦੇ ਉਹ ਸਲੇਮ ਟਾਬਰੀ ਲੱਗਾ ਹੋਇਆ, ਜਾ ਕੇ ਸਲੇਮ ਟਾਬਰੀ ਵਾਲਾ ਜਿੰਦਰ ਨਾਲ ਗੱਲ ਕਰੋ ਤਾਂ ਕੰਮ ਹੋਊਗਾ। ਇੰਚਾਰਜ ਉਹੀ ਆ ਹੋਲੀ ਸੋਲੀ ਸਾਰੇ ਏਰੀਏ ਦਾ।
ਨਹੀਂ, ਕਦੋਂ ਕਦੋਂ ਤੋਂ, ਕਿੰਨੇ ਟਾਈਮ ਤੋਂ ਇੱਥੇ ਲੱਗੇ ਹੋਏ ਨੇ ਉਹ?
ਉਹ 10-12 ਸਾਲ ਤੋਂ ਲੱਗੇ ਹੀ ਇੱਥੇ ਹੋਏ ਆ ਜੀ। ਸਾਹਮਣੇ ਉਹਨਾਂ ਦਾ ਘਰ ਆ ਪੀਰੂ ਮਹੱਲੇ, ਸਾਹਮਣੇ ਸਲੇਮ ਟਾਬਰੀ ਥਾਣਾ ਵਾ। ਇੱਥੇ ਉਹਨਾਂ ਨੇ ਸਾਰਾ ਜਿੰਨੀ ਉਹਦੀ ਡਿਊਟੀ ਆ ਇੱਥੇ ਹੀ ਰਹੀ ਆ। ਇੱਥੋਂ ਜੇ ਜਾਂਦੇ ਆ ਕਿਤੇ ਕੋਈ ਬਾਹਲਾ ਪ੍ਰੈਸ਼ਰ ਪੈਂਦਾ ਵਾ, ਕਿਤੇ 10 ਦਿਨ 15 ਦਿਨ ਵਾਸਤੇ ਸਾਈਡ ਤੇ ਹੁੰਦੇ ਆ, ਦੁਬਾਰਾ ਫੇਰ ਸਲੇਮ ਟਾਬਰੀ ਆ ਜਾਂਦੇ ਆ। ਚੌਂਕੀ ਬਣੀ ਇੱਥੇ ਇੰਚਾਰਜ ਲਾਤਾ, ਹੁਣ ਇੱਥੇ ਰੋਲਾ ਪਿਆ, ਦੁਬਾਰਾ ਸਲੇਮ ਟਾਬਰੀ ਰੱਖ ਲਿਆ। ਉਹਨਾਂ ਨੂੰ ਲਾਈਨ ਹਾਜ਼ਰ ਹੋਣ ਦੇ ਬਾਵਜੂਦ ਵੀ ਅਖਬਾਰਾਂ 'ਚ ਖਬਰਾਂ ਲੱਗੀ ਜਾਂਦੀਆਂ, 2 ਤਰੀਕ ਦੇ ਲਾਈਨ ਹਾਜ਼ਰ ਹੋਏ ਹੋਏ ਆ। ਉਸ ਤੋਂ ਬਾਅਦ ਅਖਬਾਰ 'ਚ ਖਬਰ ਲੱਗੀ ਹੋਈ 7 ਤਰੀਕ ਦੀ, ਉਹਦੇ ਵਿੱਚ ਲਾਈਨ ਹਾਜ਼ਰ ਹੋਏ ਹੋਏ ਨੂੰ ਬੁਲਾ ਕੇ ਉੱਥੋਂ ਦੀ ਉਹਦੀ ਨਾਲ ਫੋਟੋ ਕਰਾਈ ਗਈ ਅਫਸਰਾਂ ਵੱਲੋਂ ਵੀ ਇਹਨੇ ਮਾਮਲਾ ਸੁਲਝਾਇਆ ਵਾ। ਦੱਸੋ, ਪੂਰੀ ਪੁਲਿਸ ਕੋਲ ਬੰਦਾ ਕੋਈ ਨਹੀਂ ਸੀਗਾ ਮਾਮਲਾ ਸੁਲਝਾਉਣ ਲਈ ਵੀ ਲਾਈਨ ਹਾਜ਼ਰ ਹੋਏ ਬੰਦੇ ਨੂੰ ਬੁਲਾ ਕੇ ਉਹਦੇ ਕੋਲੋਂ ਮਾਮਲਾ ਸੁਲਝਾਇਆ ਵਾ।
ਤੁਸੀਂ ਆਰੋਪ ਜਿਹੜੇ ਲਾ ਰਹੇ ਹੋ, ਕੀ ਆਰੋਪ ਕੀ ਨੇ?
ਆਰੋਪ ਇਹੀ ਹੈ ਜੀ ਵੀ ਪ੍ਰਾਈਵੇਟ ਬੰਦੇ ਰੱਖੇ ਹੋਏ ਆ, ਉਹਨਾਂ ਕੋਲੋਂ ਜੇ ਕੋਈ ਜਾਂਦਾ ਵਾ, ਕਹਿੰਦੇ ਕੰਮ ਕਰਨਾ ਤਾਂ ਪ੍ਰਾਈਵੇਟ ਬੰਦੇ ਨਾਲ ਗੱਲ ਕਰੋ। ਪ੍ਰਾਈਵੇਟ ਬੰਦਿਆਂ ਕੋਲੋਂ ਕੁੱਟਮਾਰ ਕਰਾਈ ਜਾਂਦੀ ਹੈ, ਪ੍ਰਾਈਵੇਟ ਬੰਦੇ ਹੀ ਪੈਸਿਆਂ ਦੀ ਗੱਲ ਕਰਦੇ ਆ। ਜੇ ਕੋਈ ਸਰਪੰਚ ਜਾਂਦੇ, ਹਾਂਜੀ ਹਾਂਜੀ, ਜੇ ਕੋਈ ਸਰਪੰਚ, ਮੌਕੇ ਦਾ ਸਰਪੰਚ ਜਾਂਦਾ ਵਾ ਤਾਂ ਉਹਨੂੰ ਵੀ ਕੁਰਸੀ ਤੇ ਬਹਿਣ ਨਹੀਂ ਦਿੱਤਾ ਜਾਂਦਾ ਵੀ ਬਾਹਰ ਨਿਕਲੋ, ਬਾਹਰ ਨਿਕਲੋ।
ਹੁਣ ਤੁਹਾਡੀ ਲਾਸਟ ਮੰਗ ਕੀ ਹੋ ਰਹੀ?
ਸਾਡੀ ਮੰਗ ਇਹੀ ਹੈ ਜੀ, ਆਹ ਦੇਖੋ ਜੀ, ਜੇ ਕੋਈ ਅਸਲਾ ਆਪਣਾ ਗੱਡੀ ਦੇ ਵਿੱਚ ਰੱਖਦਾ ਲਾਇਸੈਂਸੀ, ਜੇ ਫੋਟੋ ਉਹਦੀ ਵਾਈਫ ਪਾ ਦਿੰਦੀ ਆ ਤਾਂ ਉਹ ਲਾਡੋ ਵਾਲਿਆਂ ਨੇ ਪਰਚਾ ਦਰਜ ਕਰ ਦਿੱਤਾ ਵੀ ਲਓ ਜੀ ਤੁਹਾਡੇ ਤੇ ਪਰਚਾ ਦਰਜ ਆ ਵੀ ਤੁਸੀਂ ਲਾਇਸੈਂਸੀ ਸੀਗਾ, ਚਾਹੇ ਤੁਸੀਂ ਫੋਟੋ ਪਾ ਕੇ ਗਲਤ ਕੰਮ ਕਰ ਰਹੇ ਹੋ, ਲੋਕਾਂ ਨੂੰ ਡਰਾ ਰਹੇ ਹੋ।
ਫੋਟੋ ਪਾਣੀ ਆ ਵੀ।
ਫੋਟੋ ਪਾਣੀ ਨਹੀਂ। ਆਹ ਦੇਖੋ, ਇਹ ਫਾਇਰ ਕਰ ਰਹੇ ਆ ਜੀ, ਇਹ ਉਹਨਾਂ ਦੀ ਫੋਟੋ ਹੈ, ਫਾਇਰ ਕਰ ਰਹੇ ਆ। ਉਹ ਕਹਿੰਦੇ ਵੀ ਪੁਲਿਸ ਵੀ ਮੇਰੇ ਨਾਲ ਹੈ, ਸਰਕਾਰ ਜਿਹੜੀ ਮਰਜ਼ੀ ਹੋਵੇ, ਹਰੇਕ ਸਰਕਾਰ, ਕਾਂਗਰਸ ਸਰਕਾਰ ਸੀ ਤਾਂ ਵੀ 5 ਸਾਲ ਉਹਨਾਂ ਨੇ ਵਧੀਆ ਕੱਟੇ ਆ, ਹੁਣ ਝਾੜੂ ਵਾਲਿਆਂ ਦੀ ਆ ਤਾਂ ਵੀ ਵਧੀਆ ਕਰ ਰਹੇ ਆ। ਐਮਐਲਏ ਕੋਲ ਕਈ ਵਾਰ ਗਏ ਸਰਪੰਚ ਇਕੱਠੇ ਹੋ ਗਏ ਸੰਗੋਵਾਲ ਕੋਲ, ਸੰਗੋਵਾਲ ਸਾਹਿਬ ਨੇ ਫੋਨ ਕੀਤਾ ਵੀ ਇਹਦੀ ਬਦਲੀ ਕਰੋ ਜੀ, ਕਰ ਦਿੰਦੇ ਆ ਜੀ, ਭੇਜ ਦਿੰਦੇ ਆ ਜੀ। ਸਾਰੇ ਸਰਪੰਚ ਐਮਐਲਏ ਸਾਹਿਬ ਕੋਲ ਕਿੰਨੀ ਵਾਰ ਜਾਏ, ਇੱਕ ਬੰਦਾ ਨਹੀਂ ਇਹਨਾਂ ਕੋਲ ਬਦਲ ਹੋ ਰਿਹਾ ਵਾ ਵੀ ਇਹ ਬੰਦੇ ਨੂੰ ਇੱਥੋਂ ਦੀ ਬਾਹਰ ਭੇਜ ਦਈਏ।
ਜੇ ਨਾ ਬਦਲੇਗਾ, ਕੀ ਮੰਗ ਤੁਹਾਡੀ ਅੱਗੇ?
ਫੇਰ ਜੀ ਰੋਡ ਜਾਮ ਕਰਾਂਗੇ। ਐਂਡਲੀ ਮੰਗ ਤਾਂ ਇਹੀ ਹੈ। ਅੱਜ ਅਸੀਂ ਇਹੀ ਕਹਿੰਦੇ ਆ ਵੀ ਇਹਨੂੰ ਲੁਧਿਆਣੇ ਤੋਂ ਬਾਹਰ ਕੱਢਿਆ ਜਾਵੇ, ਇਹ ਜ਼ਿਲ੍ਹਾ ਬਦਲੀ ਕੀਤੀ ਜਾਵੇ। ਜੇ ਫੇਰ ਵੀ ਜ਼ਿਲ੍ਹਾ ਬਦਲੀ ਨਹੀਂ ਕੀਤੀ ਜਾਊਗੀ, ਫਿਰ ਅਸੀਂ ਰੋਡ ਜਾਮ ਕਰਾਂਗੇ ਆ ਕੇ।
ਠੀਕ ਹੈ ਜੀ।
ਕੀ ਹੋਇਆ ਜਿਹੜਾ ਪੂਰੇ ਇੱਥੇ ਪਿੰਡਾਂ ਵਾਲੇ?
ਬਾਈਟ ਮੇਰੇ ਸੀਨੀਅਰ ਅਫਸਰ ਦੇਣਗੇ, ਇਸ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਜੋ ਵੀ ਹੈਗਾ ਪੜਤਾਲ ਕਰਨ ਤੋਂ ਬਾਅਦ ਰਿਜ਼ਲਟ।
ਥੋੜਾ ਹੰਗਾਮਾ ਹੋਇਆ, ਕੀ ਹੋਇਆ ਕੀ?
ਕੋਈ ਹੰਗਾਮਾ ਨਹੀਂ ਹੋਇਆ। ਇਹਨਾਂ ਦੀ ਜੋ ਕੰਪਲੇਂਟ ਸੀ ਪਹਿਲਾਂ ਚੱਲ ਰਹੀ ਸੀ, ਉਹ ਮਤਲਬ ਕਿ ਸੋਲਵ ਹੋ ਚੁੱਕੀ ਆ, ਉਹਦੇ ਆਪ ਪਾਲਣਾ ਹੋ ਚੁੱਕੀ, ਇਸ ਤੋਂ ਇਲਾਵਾ ਕੁਝ ਨਹੀਂ।
ਹੋ ਕੇ ਆਏ ਨੇ, ਕੀ ਕਾਰਨ ਕੀ?
ਕਾਰਨ ਕੀ ਬਣਿਆ ਜੀ ਇੰਨਾ ਲੋਕਾਂ ਦਾ?
ਪੜਤਾਲ ਚੱਲਦੀ ਹੈ, ਉਹਦਾ ਕਰ ਲੈਨੇ ਪਤਾ ਉਹਦਾ ਬਾਰੇ।
ਇਹ ਬਦਲੀ ਲੈ ਕੇ ਰੋਲਾ ਪਾ ਰਹੇ ਕੁਛ, ਕੀ ਕਿਹਨਾਂ ਦੀ ਬਦਲੀ ਹੈ ਜੀ, ਕੀ ਨਾਮ ਉਹਨਾਂ ਦਾ?
ਜਿੰਦਰ ਲਾਲ, ਉਹਨਾਂ ਦੀ ਬਦਲੀ ਹੋ ਚੁੱਕੀ ਹੈ ਪਹਿਲਾਂ।
ਅੱਛਾ ਜੀ।
ਹਾਂਜੀ।
ਇਹ ਮੈਟਰ ਸੋਲਵ ਹੋ ਗਿਆ ਇਹਨਾਂ ਦਾ ਜੀ?
ਇਹ ਹੁਣ ਜਿਹੜੇ ਕੋਈ ਰਹਿੰਦਾ ਉਹ ਬਾਕੀ ਕਰ ਲਾਂਗੇ ਜੀ।
ਹਾਂਜੀ, ਡਨ। ਓਕੇ।